ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੋ ਬੱਚੇ ਪੜ੍ਹਾਈ ਵਿੱਚ ਕਮਜ਼ੋਰ ਹਨ ਜਾਂ ਹਰ ਵੇਲੇ ਸੁਸਤ ਰਹਿੰਦੇ ਹਨ, ਕਿਸੇ ਵੀ ਕੰਮ ਨੂੰ ਮਨ ਲਾ ਕੇ ਨਹੀਂ ਕਰਦੇ, ਜਾਂ ਕਹਿ ਸਕਦੇ ਹਾਂ ਕਿ ਉਹ ਕੋਸ਼ਿਸ਼ ਤਾਂ ਕਰਦੇ ਨੇ ਪਰ ਮਨ ਨਹੀਂ ਲੱਗਦਾ। ਬਿਮਾਰੀਆਂ ਆਲਸ ਘੇਰਾ ਪਾਈ ਰੱਖਦੀਆਂ ਹਨ। ਕਾਮਯਾਬੀ ਤਰੱਕੀ ਦੇ ਰਾਹ ਦੇ ਵਿੱਚ ਹਰ ਟਾਈਮ ਕੋਈ ਨਾ ਕੋਈ ਅੜਚਣ ਪੈਂਦੀ ਹੈ, ਤਾਂ ਉਹ ਬੱਚੇ, ਉਹਨਾਂ ਦੇ ਮਾਤਾ ਪਿਤਾ ਅੱਜ ਦੀ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣੋ ਅਤੇ ਅੱਜ ਦੀ ਵੀਡੀਓ ਦੇ ਵਿੱਚ ਸਮਝਣ ਕਿ ਆਪਾਂ ਉਹਨਾਂ ਬੱਚਿਆਂ ਨੂੰ ਕਿਸ ਤਰ੍ਹਾਂ ਚੰਗੇ ਪਾਸੇ ਲਾ ਸਕਦੇ ਹਾਂ ਜਾਂ ਭੋਜਨ ਪ੍ਰਸ਼ਾਦਾ ਖਵਾ ਕੇ ਕਿਵੇਂ ਸਭ ਠੀਕ ਕਰ ਸਕਦੇ ਹਾਂ। ਸਾਧ ਸੰਗਤ ਜੀ, ਇਸ ਵੀਡੀਓ ਦੇ ਵਿੱਚ ਆਪਾਂ ਕੋਈ ਵੀ ਵਹਿਮ ਭਰਮ ਨਹੀਂ ਦੱਸਣਾ, ਸਗੋਂ ਸੰਤਾਂ ਮਹਾਂਪੁਰਖਾਂ ਦੇ ਦੁਆਰਾ ਦੱਸੀਆਂ ਕੁਝ ਜੁਗਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਵੇਂ ਭੋਜਨ ਹੀ ਬੱਚਿਆਂ ਦਾ ਸੁਭਾਅ ਬਦਲ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਇੱਕ ਸਿੱਖਿਆਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੀ ਜੋ ਸਾਡੇ ਮਨ ਨੂੰ ਪ੍ਰਭਾਵਿਤ ਕਰਦੀ ਹੈ। ਕਹਿੰਦੇ ਹਨ ਕਿ ਇੱਕ ਨਗਰ ਦੇ ਵਿੱਚ ਬਹੁਤ ਹੀ ਮੰਨੇ ਪਰਮੰਨੇ ਸੰਤ ਆਏ, ਜੋ ਪਿੰਡ ਦੇ ਬਾਹਰ ਇੱਕ ਕੁਟੀਆ ਵਿੱਚ ਰਹਿੰਦੇ ਸਨ। ਆਪਣੀ ਭਗਤੀ ਕਰਦੇ ਤੇ ਪ੍ਰਵਚਨ ਕਰਦੇ। ਸੰਗਤਾਂ ਆਉਂਦੀਆਂ, ਪ੍ਰਸ਼ਾਦਾ ਪਾਣੀ ਲੈ ਕੇ ਆਉਂਦੀਆਂ ਤੇ ਸੰਤ ਵੀ ਉੱਥੋਂ ਦੋ ਵਕਤ ਦਾ ਪ੍ਰਸ਼ਾਦਾ ਛਕਦੇ। ਬਸ ਇਸੇ ਤੋਂ ਇਲਾਵਾ ਉਹਨਾਂ ਨੇ ਕਦੇ ਕਿਸੇ ਹੋਰ ਚੀਜ਼ ਦੀ ਲੋੜ ਮਹਿਸੂਸ ਨਹੀਂ ਕੀਤੀ। ਕਹਿ ਲਈਏ ਕਿ ਉਹਨਾਂ ਨੂੰ ਲਾਲਚ ਹੀ ਨਹੀਂ ਸੀ ਕਿਸੇ ਵੀ ਚੀਜ਼ ਦਾ। ਕਿਸੇ ਤਰ੍ਹਾਂ ਸੰਤ ਜੀ ਦੀ ਪ੍ਰਸ਼ੰਸਾ ਪ੍ਰਸਿੱਧੀ ਬਹੁਤ ਹੀ ਹੋ ਗਈ। ਲੋਕ ਬਹੁਤ ਹੀ ਸੰਤਾਂ ਜੀ ਦੇ ਕੋਲ ਆਉਂਦੇ ਸਨ ਅਤੇ ਇੱਜ਼ਤ ਕਰਦੇ ਸਨ। ਇਸ ਗੱਲ ਦਾ ਪਤਾ ਉੱਥੋਂ ਦੇ ਰਾਜੇ ਨੂੰ ਲੱਗਾ। ਰਾਜਾ ਆਪ ਚੱਲ ਕੇ ਸੰਤ ਜੀ ਨੂੰ ਮਿਲਣ ਦੇ ਲਈ ਆਇਆ, ਦਰਸ਼ਨ ਕੀਤੇ। ਸੰਤ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਸੰਤ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਇੱਕ ਵਾਰ ਮੇਰੇ ਨਾਲ ਮੇਰੇ ਮਹਿਲ ਦੇ ਵਿੱਚ ਚੱਲੋ। ਸੰਤ ਜੀ ਨੇ ਬਹੁਤ ਮਨਾ ਕੀਤਾ, ਪਰ ਰਾਜੇ ਨੇ ਕਿਸੇ ਵੀ ਤਰ੍ਹਾਂ ਆਪਣੀ ਗੱਲ ਜਿਹੜੀ ਉਹ ਮਨਵਾ ਲਈ। ਉਹ ਸੰਤ ਜੀ ਦੇ ਪੈਰੀਂ ਪੈ ਗਿਆ ਤੇ ਸੰਤ ਜੀ ਨੂੰ ਰਾਜੇ ਦੀ ਗੱਲ ਮੰਨਣੀ ਹੀ ਪਈ ਤੇ ਸੰਤ ਜੀ ਰਾਜੇ ਦੇ ਨਾਲ ਰਾਜ ਮਹਿਲ ਵਿੱਚ ਗਏ। ਉੱਥੇ ਕੁਝ ਦਿਨ ਰਹੇ ਤੇ ਸ਼ਾਹੀ ਭੋਜਨ, ਚੰਗੇ ਕੱਪੜੇ, ਚੰਗਾ ਰਹਿਣ ਸਹਿਣ, ਚੰਗੀ ਬਹਿਣੀ ਬੈਠਣ ਲੱਗੇ। ਕਿੱਥੇ ਉਹ ਭੁੰਜੇ ਸੌਂਦੇ ਸਨ, ਪਰ ਇੱਥੇ ਉਹ ਨਰਮ ਗੱਦਿਆਂ 'ਤੇ ਸੌਂਦੇ ਸਨ। ਕਰਦੇ ਕਰਦੇ ਉਹ ਤਾਂ ਉੱਥੇ ਹੀ ਰਹਿਣ ਲੱਗੇ। ਆਪਣਾ ਨੇਮ ਛੱਡ ਦਿੱਤਾ, ਲਾਲਚ ਵੱਧ ਗਿਆ। ਪੰਜ ਮਹੀਨੇ ਉੱਥੇ ਹੀ ਰਹੇ ਤੇ ਇੱਕ ਦਿਨ ਉਹਨਾਂ ਦਾ ਜੀਅ ਕੀਤਾ ਕਿ ਇੱਥੋਂ ਮੈਂ ਭੱਜ ਜਾਵਾਂ ਤੇ ਉਹ ਚੋਰੀ ਰਾਤ ਨੂੰ ਰਾਣੀ ਦੇ ਗਹਿਣੇ ਪੈਸੇ ਚੋਰੀ ਕਰਕੇ ਭੱਜ ਗਏ, ਕਿਉਂਕਿ ਸੰਤ ਹੋਣ ਕਰਕੇ ਸਾਰੇ ਹੀ ਉਹਨਾਂ ਦੀ ਇੱਜ਼ਤ ਕਰਦੇ ਸਨ ਤੇ ਰਾਜ ਮਹਿਲ ਦੇ ਵਿੱਚ ਉਹ ਕਿਤੇ ਵੀ ਜਾ ਸਕਦੇ ਸਨ। ਕਿਸੇ ਨੂੰ ਸ਼ੱਕ ਵੀ ਨਹੀਂ ਸੀ ਕਿ ਇਹ ਕੰਮ ਸੰਤ ਜੀ ਕਰਨਗੇ।
ਪਰ ਉਹਨਾਂ ਨੇ ਚੋਰੀ ਕੀਤੀ ਅਤੇ ਉੱਥੋਂ ਭੱਜ ਗਏ। ਸਵੇਰੇ ਜਦੋਂ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸੰਤ ਜੀ ਨੇ ਹੀ ਚੋਰੀ ਕੀਤੀ ਹੈ, ਤਾਂ ਰਾਜੇ ਨੇ ਸੰਤ ਦੀ ਭਾਲ ਕਰਨੀ ਸ਼ੁਰੂ ਕਰਵਾ ਦਿੱਤੀ। ਸੰਤ ਜੀ ਭੱਜਦੇ ਭਜਾਉਂਦੇ ਇੱਕ ਜੰਗਲ ਵਿੱਚ ਪਹੁੰਚ ਗਏ। ਭੁੱਖ ਵੀ ਬਹੁਤ ਲੱਗੀ ਸੀ ਉਹਨਾਂ ਨੂੰ ਤੇ ਉੱਥੇ ਜਿਸ ਦਰਖਤ ਦੇ ਥੱਲੇ ਉਹ ਬੈਠੇ ਸਨ, ਉਸ ਦੇ ਉੱਪਰ ਇੱਕ ਫਲ ਲੱਗਾ ਹੋਇਆ ਸੀ। ਉਹਨਾਂ ਨੇ ਉਹ ਫਲ ਖਾਧਾ ਤੇ ਉਹ ਫਲ ਨੇ ਉਹਨਾਂ ਦਾ ਪੇਟ ਖਰਾਬ ਕਰ ਦਿੱਤਾ। ਉਹਨਾਂ ਦੇ ਅੰਦਰ ਜੋ ਵੀ ਸਭ ਬਾਹਰ ਨਿਕਲ ਗਿਆ। ਬੇਸੁੱਧ ਹੋ ਕੇ ਤਿੰਨ ਦਿਨ ਉਹ ਜੰਗਲ ਦੇ ਵਿੱਚ ਹੀ ਡਿੱਗੇ ਰਹੇ। ਜਦੋਂ ਚੌਥੇ ਦਿਨ ਸੁਰਤ ਆਈ ਤਾਂ ਸੋਚਿਆ, ਮਨਾ ਤੂੰ ਕੀ ਸੀ ਤੇ ਕੀ ਬਣ ਗਿਆ, ਕਿੰਨੇ ਗਲਤ ਕੰਮ ਕਰਨ ਲੱਗ ਪਿਆ। ਸੋਚੀਂ ਪੈ ਗਿਆ ਤੇ ਸੋਨਾ ਚਾਂਦੀ ਚੁੱਕਿਆ, ਪੈਸੇ ਚੁੱਕੇ, ਆਪ ਹੀ ਰਾਜ ਮਹਿਲ ਵਿੱਚ ਪਹੁੰਚ ਗਿਆ ਤੇ ਜਾ ਕੇ ਰਾਜੇ ਕੋਲੋਂ ਮਾਫੀ ਮੰਗੀ ਤੇ ਸਭ ਕੁਝ ਉਸ ਰਾਜੇ ਨੂੰ ਸੌਂਪ ਦਿੱਤਾ ਤੇ ਬਣਦੀ ਸਜ਼ਾ ਵੀ ਮੰਗ ਲਈ। ਰਾਜਾ ਕਹਿਣ ਲੱਗਾ ਕਿ ਸੰਤ ਜੀ ਸੰਤ ਜੀ ਤੁਸੀਂ ਆਪ ਆ ਕੇ ਇਹ ਸਭ ਜੇ ਮੋੜ ਹੀ ਦੇਣਾ ਸੀ ਤਾਂ ਚੋਰੀ ਕਿਉਂ ਕੀਤੀ? ਤਾਂ ਸੰਤ ਜੀ ਕਹਿੰਦੇ ਕਿ ਮੈਨੂੰ ਖੁਦ ਨਹੀਂ ਪਤਾ ਲੱਗਾ, ਪਰ ਮੇਰੀ ਕੀਤੀ ਭਗਤੀ ਤੇ ਚੰਗੀ ਸੋਚ ਇਹੀ ਦੱਸਦੀ ਹੈ ਕਿ ਜਿਹੋ ਜਿਹਾ ਅੰਨ ਉਹੋ ਜਿਹਾ ਮਨ। ਇਹ ਗੱਲ ਸੱਚ ਹੈ ਕਿ ਤੇਰੇ ਰਾਜ ਵਿੱਚ ਝੂਠ, ਬੇਈਮਾਨੀ, ਲਾਲਚ ਦਾ ਪੈਸਾ ਹੈ ਜਿਸ ਦਾ ਇਹ ਅੰਨ ਪੱਕਦਾ ਹੈ ਤੇ ਇਹ ਅੰਨ ਖਾ ਕੇ ਮਨ ਵੀ ਉਸੇ ਤਰ੍ਹਾਂ ਹੋ ਜਾਂਦਾ ਹੈ ਤੇ ਇਹ ਅੰਨ ਖਾ ਕੇ ਮਨ ਸ਼ੁੱਧ ਕਿਵੇਂ ਹੋ ਸਕਦਾ ਹੈ? ਹਰ ਵੇਲੇ ਮਾਸ, ਮੱਛੀਆਂ, ਮੀਟ ਜਿੱਥੇ ਬਣਦੇ ਨੇ, ਲੋਕਾਂ ਦਾ ਖੂਨ ਚੂਸਿਆ ਜਾਂਦਾ ਹੈ, ਉਸ ਅੰਨ ਨੂੰ ਖਾ ਕੇ ਸ਼ਾਂਤੀ ਕਿਵੇਂ ਮਿਲ ਸਕਦੀ ਹੈ? ਇਸ ਕਰਕੇ ਜੋ ਵੀ ਮੈਂ ਖਾਧਾ, ਜੋ ਮੈਂ ਪਾਇਆ, ਉਹੋ ਜਿਹਾ ਹੀ ਮੈਂ ਹੋ ਗਿਆ। ਤੇ ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਅਸੀਂ ਖਾਂਦੇ ਹਾਂ, ਪਾਉਂਦੇ ਹਾਂ, ਦੇਖਦੇ ਹਾਂ, ਉਸ ਦਾ ਸਾਡੇ 'ਤੇ ਅਸਰ ਹੁੰਦਾ ਹੀ ਹੁੰਦਾ ਹੈ। ਪੋਜ਼ੀਟਿਵ ਸੋਚ, ਚੰਗਾ ਭੋਜਨ ਸਾਨੂੰ ਮਜ਼ਬੂਤ ਤੇ ਕਾਮਯਾਬ ਇਨਸਾਨ ਬਣਾਉਂਦਾ ਹੈ। ਜੇਕਰ ਇਸੇ ਤਰ੍ਹਾਂ ਮਾਵਾਂ, ਮੇਰੀਆਂ ਭੈਣਾਂ ਆਪਣੇ ਬੱਚਿਆਂ ਨੂੰ ਜੋ ਭੋਜਨ ਛਕਾਉਂਦੀਆਂ ਹਨ, ਉਹ ਗੁਰਬਾਣੀ ਦਾ ਜਾਪ ਕਰਕੇ ਖੁਸ਼ ਮਨ ਨਾਲ ਬਣਾਉਣ ਤੇ ਖਵਾਉਣ, ਤਾਂ ਉਹ ਬੱਚੇ ਤੰਦਰੁਸਤ ਹੁੰਦੇ ਹਨ। ਉਹਨਾਂ ਦੀ ਸੋਚ, ਉਹ ਭੋਜਨ, ਉਹ ਜਪਿਆ ਹੋਇਆ ਨਾਮ ਬੱਚੇ ਦੀ ਸੋਚ ਨੂੰ ਠੀਕ ਕਰਦਾ ਹੈ। ਮਿਹਨਤ ਨਾਲ ਕੀਤੀ ਕਮਾਈ ਤੇ ਖੁਸ਼ ਮਨ ਨਾਲ ਜੇਕਰ ਤੁਸੀਂ ਥੋੜ੍ਹਾ ਵੀ ਬਣਾ ਕੇ ਆਪਣੇ ਬੱਚੇ ਨੂੰ ਖਵਾ ਦਿਓਗੇ ਤਾਂ ਉਹ ਪਾਣੀ ਵੀ ਤੁਹਾਡੇ ਬੱਚੇ ਨੂੰ ਘਿਓ ਜਿੰਨਾ ਅਸਰ ਕਰੇਗਾ। ਇੱਕ ਹੋਰ ਚੀਜ਼, ਅਸੀਂ ਵੱਡੇ ਵੀ ਬੱਚੇ ਵੀ ਆਮ ਭੋਜਨ ਖਾਂਦੇ ਵਕਤ ਮੋਬਾਈਲ ਜਾਂ ਟੀ ਵੀ ਕੁਝ ਵੀ ਲਗਾ ਕੇ ਦੇਖਦੇ ਹਾਂ ਤੇ ਨਾਲ ਨਾਲ ਭੋਜਨ ਛਕਦੇ ਹਾਂ। ਨਾਲ ਹੀ ਅਸੀਂ ਰੀਲਾਂ ਵੇਖਦੇ ਹਾਂ, ਸਕਰੋਲ ਕਰਦੇ ਹਾਂ। ਸਾਡਾ ਸਾਰਾ ਧਿਆਨ ਭੋਜਨ ਤੋਂ ਹਟ ਕੇ ਉਸ ਚੀਜ਼ ਵੱਲ ਜਾਂਦਾ ਹੈ, ਜਿਸ ਕਰਕੇ ਬੱਚਿਆਂ ਨੂੰ ਭੋਜਨ ਪਚਦਾ ਹੈ ਤੇ ਨਾ ਹੀ ਸਰੀਰ ਨੂੰ ਲੱਗਦਾ ਹੈ।
ਉਹੀ ਚੀਜ਼ਾਂ ਸਾਡੇ ਅੰਦਰ ਵਸਦੀਆਂ ਹਨ ਤੇ ਬੱਚੇ ਦੇ ਦਿਮਾਗ ਨੂੰ ਪ੍ਰਭਾਵਿਤ ਕਰਦੀਆਂ ਹਨ, ਜਿਸ ਕਰਕੇ ਉਸਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ। ਇਸ ਲਈ ਚੰਗੀਆਂ ਆਦਤਾਂ ਆਪ ਵੀ ਅਪਣਾ ਕੇ ਆਪਣੇ ਬੱਚੇ ਨੂੰ ਵੀ ਸਿਖਾਓ। ਸਭ ਤੋਂ ਪਹਿਲਾਂ ਬੱਚੇ ਨੂੰ ਕਹੋ ਕਿ ਹੱਥ ਧੋ ਕੇ ਰੋਟੀ ਖਾਵੇ ਤੇ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੇ ਤੇ ਫਿਰ ਵਾਹਿਗੁਰੂ ਨਾਮ ਦੇ ਜਾਪ ਨਾਲ ਭੋਜਨ ਦੀ ਸ਼ੁਰੂਆਤ ਕਰੇ। ਬੱਚੇ ਦੇ ਮਾਤਾ ਵੀ ਭੋਜਨ ਛਕਾਉਣ ਲੱਗਿਆਂ ਮਨ ਵਿੱਚ ਵਾਹਿਗੁਰੂ ਗੁਰੂ ਦਾ ਨਾਮ ਜਾਪ ਕਰੇ। ਪਰਮਾਤਮਾ ਅੱਗੇ ਕੀਤੀ ਹੋਈ ਅਰਦਾਸ, ਉਹਨਾਂ ਦੇ ਨਾਮ ਦਾ ਲਿਆ ਹੋਇਆ ਜਾਪ ਤੁਹਾਡੇ ਬੱਚੇ ਦਾ ਦਿਮਾਗੀ ਵਿਕਾਸ, ਸਰੀਰਕ ਵਿਕਾਸ ਕਰੇਗਾ ਤੇ ਤੁਸੀਂ ਆਪ ਉਸ ਬੱਚੇ ਵਿੱਚ ਬਦਲਾਅ ਮਹਿਸੂਸ ਕਰੋਗੇ। ਭੈਣਾਂ, ਸਾਰੇ ਹੀ ਘਰ ਦੀ ਸੁੱਖ ਸ਼ਾਂਤੀ ਖੁਸ਼ਹਾਲੀ ਲਈ ਭੋਜਨ ਪਕਾਉਣ ਸਮੇਂ ਆਟਾ ਗੁੰਨਣ ਤੋਂ ਲੈ ਕੇ ਰੋਟੀ ਬਣਾਉਣ ਲੱਗਿਆਂ, ਸਬਜ਼ੀ ਕੱਟਣ ਤੋਂ ਲੈ ਕੇ ਬਣਾਉਣ ਤੱਕ ਮੂਲ ਮੰਤਰ ਦਾ ਜਾਪ ਕਰਕੇ ਖੁਸ਼ ਮਨ ਨਾਲ ਭੋਜਨ ਬਣਾਉਣ ਤੇ ਨਾਲ ਹੀ ਵਾਹਿਗੁਰੂ ਦਾ ਨਾਮ ਜਾਪ ਕਰਨ, ਤਾਂ ਦੇਖਣਾ ਇਸ ਤਰ੍ਹਾਂ ਬਣਿਆ ਹੋਇਆ ਭੋਜਨ ਜਦੋਂ ਤੁਹਾਡੇ ਬੱਚੇ ਛਕਦੇ ਹਨ ਤਾਂ ਉਹ ਬੱਚਿਆਂ ਦਾ ਦਿਮਾਗੀ ਅਤੇ ਸਰੀਰਕ ਵਿਕਾਸ ਹੁੰਦਾ ਹੈ, ਜਿਸ ਨਾਲ ਤੁਹਾਡੇ ਬੱਚੇ ਪਹਿਲਾਂ ਨਾਲੋਂ ਚੁਸਤ ਫੁਰਤ ਮਹਿਸੂਸ ਕਰਨਗੇ। ਉਹਨਾਂ ਦੀ ਸੋਚ ਚੰਗੀ ਹੁੰਦੀ ਹੈ, ਆਦਤਾਂ ਉਹਨਾਂ ਦੀਆਂ ਜਿਹੜੀਆਂ ਹਨ ਉਹਨਾਂ ਵਿੱਚ ਸੁਧਾਰ ਹੁੰਦਾ ਹੈ। ਇਸ ਲਈ ਹਮੇਸ਼ਾ ਹੀ ਵਾਹਿਗੁਰੂ ਜੀ ਦਾ ਨਾਮ ਜਾਪ ਕਰਕੇ ਹੀ ਭੋਜਨ ਬੱਚਿਆਂ ਨੂੰ ਛਕਾਉਣਾ ਚਾਹੀਦਾ ਹੈ ਤੇ ਜੋ ਬੱਚੇ ਸਮਝਦਾਰ ਹਨ ਉਹਨਾਂ ਨੂੰ ਇਹ ਆਦਤ ਪਾਉਣੀ ਚਾਹੀਦੀ ਹੈ ਕਿ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਵਾਹਿਗੁਰੂ ਨਾਮ ਦਾ ਜਾਪ ਕਰਕੇ ਹੀ ਭੋਜਨ ਛਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।